ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਡਬਲ ਐਫ ਜੀ ਮੁਰਗਾ ਫੀਡ ਖਾ ਰਿਹਾ ਹੈ। ਸਵੇਰ ਦਾ ਟਾਈਮ ਹੈ, ਫੀਡ ਪਾਈ ਹੈ ਮੁਰਗੇ ਨੂੰ। ਵੇਟ ਮੁਰਗੇ ਦਾ ਇੱਕ ਕਿਲੋ ਚਾਰ ਸੌ ਗ੍ਰਾਮ ਦੇ ਬਰਾਬਰ ਹੋ ਗਿਆ ਹੈ। ਡੇਢ ਮਹੀਨਾ ਹੋ ਗਿਆ ਨੇ ਮੁਰਗੇ ਪਾਲੇ ਨੂੰ। ਤਾਂ ਦੇਖੋ, ਸਟਾਰਟਰ ਫੀਡ ਖਾ ਰਹੇ ਹਨ। ਗਰਮੀ ਵੀ ਬਾਹਰ ਕੜਾਕੇਦਾਰ ਪੈ ਰਹੀ ਹੈ, ਤਾਂ ਫੀਡ ਇਹਨਾਂ ਨੂੰ ਅੱਜ ਠੀਕ ਠਾਕ ਪਾਈ ਹੈ, ਕਿਉਂਕਿ ਸਟਾਰਟਰ ਫੀਡ ਗਰਮ ਬਹੁਤ ਹੁੰਦੀ ਹੈ, ਤਾਂ ਗਰਮ ਫੀਡ ਕਾਰਨ ਕੋਈ ਮੁਰਗੇ ਨੂੰ ਨੁਕਸਾਨ ਨਾ ਪਹੁੰਚ ਜਾਵੇ। ਇੱਕ ਤਾਂ ਕਾਫੀ ਗਰਮੀ ਹੈ। ਦੇਖੋ, ਫੀਡ ਖਾ ਕੇ ਉੱਪਰ ਦੀ ਮੂੰਹ ਕਰਕੇ ਸਾਹ ਲੈ ਰਹੇ ਹਨ। ਇਹੀ ਦੱਸ ਰਹੇ ਹਨ ਕਿ ਅੱਜ ਗਰਮੀ ਕਾਫੀ ਹੈ, ਤਾਂ ਹੀ ਉੱਪਰ ਦੀ ਮੂੰਹ ਕਰਕੇ ਸਾਹ ਲੈ ਰਹੇ ਹਨ। ਡਬਲ ਐਫ ਜੀ ਦੇਸੀ ਮੁਰਗਾ। ਜਿਹੜੇ ਵੀ ਸੱਜਣ ਵੀਰ ਨੂੰ ਅੱਗੇ ਸਰਦੀਆਂ ਲਈ ਮੁਰਗੀ ਚਾਹੀਦੀ ਹੈ ਆਂਡੇ ਵਾਸਤੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਪਿੰਡ ਮੇਰਾ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਮੁਰਗਾ ਮੁਰਗੀ ਜਾਂ ਚਾਹੀਦੀ ਹੈ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਇਹ ਵੀਰੋ ਬਰਡ ਹੈ, ਪੰਦਰਾਂ ਸੌ ਦੇ ਕਰੀਬ ਬਰਡ ਪਾਲ ਰਹੇ ਹਾਂ। ਹੁਣ ਇਹਨਾਂ ਨੂੰ ਪਾਣੀ ਪਿਲਾਇਆ ਜਾਵੇਗਾ, ਤਾਂ ਹੀ ਇਹਨਾਂ ਦੇ ਮੂੰਹ ਬੰਦ ਹੋਣਗੇ। ਜਿਹੜੇ ਵੀ ਨਵੇਂ ਮੁਰਗੀ ਪਾਲਣ ਵੀਰ ਕੰਮ ਕਰ ਰਹੇ ਹਨ, ਤਾਂ ਗਰਮੀ ਵਿੱਚ ਖਾਸ ਕਰਕੇ ਧਿਆਨ ਦੇਣ ਕਿ ਕਿੱਦਾਂ ਇਹਨਾਂ ਨੂੰ ਫੀਡ ਪਾਈ ਜਾਂਦੀ ਹੈ, ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰਨ ਤਾਂ ਜੋ ਉਹਨਾਂ ਨੂੰ ਜਾਣਕਾਰੀ ਮਿਲ ਸਕੇ। ਅਤੇ ਹੋਰ ਵੀ ਵੀਡੀਓ ਕਾਫੀ ਪਾਈਆਂ ਹਨ ਕਿ ਕਿਵੇਂ ਗਰਮੀ 'ਚ ਮੁਰਗਾ ਪਾਲਿਆ ਜਾਂਦਾ ਹੈ, ਉਹ ਗਰਮੀ ਦੀਆਂ ਵੀਡੀਓ ਚੈਨਲ 'ਤੇ ਵੇਖ ਸਕਦੇ ਹਨ।